ਅਗਰ ਤੁਸੀਂ ਨੌਜਵਾਨ ਹੋ, ਖੁਦ ਤੁਸੀਂ ਨੌਜਵਾਨ ਹੋ ਜਾਂ ਤੁਸੀਂ ਮੁੰਡਿਆਂ ਦੇ ਮਾਪੇ ਹੋ, ਮਤਲਬ ਆਦਮੀਆਂ ਦੀਆਂ ਜਿਹੜੀ ਸਮੱਸਿਆਵਾਂ ਨੇ, ਪੁਰਸ਼ਾਂ ਦੀਆਂ, ਤੇ ਜਿਹਨੂੰ ਕਹਾਂਗੇ ਪ੍ਰਮੇਹ ਰੋਗ, ਜਿਹਨੂੰ ਕਹਿੰਦੇ ਆ ਪ੍ਰਮੇਹ ਰੋਗ ਤੇ ਸ਼ੁਕਰ ਪ੍ਰਮੇਹ, ਧਾਤ ਪੈਣਾ, ਪੰਜਾਬੀ 'ਚ ਕਹਿੰਦੇ ਨੇ ਧਾਤ ਪੈਣਾ, ਪਿੰਡਾਂ ਦੇ ਵਿੱਚ ਇਹਨੂੰ ਕਹਿੰਦੇ ਨੇ ਹੱਡ ਖੁਰਦੇ ਨੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਦੱਸਦਾ ਸਾਰੀ ਗੱਲ। ਸਤਿ ਸ਼੍ਰੀ ਅਕਾਲ, ਵੈਦ ਚਰਨ ਕਮਲ ਸਿੰਘ, ਓਲਡ ਆਯੁਰਵੇਦਾ ਧੂਰੀ ਤੋਂ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸੋ ਨੌਜਵਾਨ ਮੇਰੀ ਵੀਡੀਓ ਧਿਆਨ ਨਾਲ ਦੇਖਣ, ਜਾਂ ਮਾਪਿਓ ਤੁਸੀਂ, ਤੁਹਾਡੇ ਬੱਚੇ ਜਵਾਨ ਹੋ ਰਹੇ ਨੇ, ਮੁੰਡੇ ਤੁਹਾਡੇ ਮਤਲਬ ਪੁੱਤਰ ਨੇ, ਤੁਹਾਡਾ ਜਵਾਨ ਹੋ ਰਿਹਾ ਪੁੱਤ, ਕਿਉਂਕਿ ਮੁੰਡਿਆਂ ਨੂੰ ਇਹ ਸਮੱਸਿਆਵਾਂ ਬਹੁਤ ਆ ਰਹੀਆਂ ਨੇ ਅੱਜ ਦੇ ਟਾਈਮ ਦੇ ਵਿੱਚ। ਪਹਿਲਾਂ ਵੀ ਸੀ, ਕਈਆਂ ਦੀ ਉਮਰ 40-40 50 ਸਾਲ ਹੋ ਗਈ, ਉਹ ਮੈਨੂੰ ਫੋਨ ਕਰਦੇ ਨੇ, ਦੱਸਦੇ ਨੇ, ਆਉਂਦੇ ਨੇ ਮੇਰੇ ਕੋਲੇ ਵੀ ਇੰਨੇ ਸਾਲ ਹੋ ਗਏ ਜੀ, ਸਾਡੀ ਆਹ ਸਮੱਸਿਆ ਦਾ ਹੱਲ ਨਹੀਂ ਹੋਇਆ, ਜਿਹਨੂੰ ਕਹਿੰਦੇ ਧਾਤ ਰੋਗ। ਆਮ ਪਿੰਡਾਂ ਦੇ ਵਿੱਚ ਇਹਨੂੰ ਪੰਜਾਬੀ 'ਚ ਕਹਿੰਦੇ ਨੇ ਹੱਡ ਖੁਰਨਾ, ਵੀ ਹੱਡ ਖੁਰਨ ਲੱਗ ਗਏ। ਅਸਲ ਆਯੁਰਵੇਦ ਦੇ ਵਿੱਚ ਇਹਨੂੰ ਕੀ ਨਾਮ ਨਾਲ ਜਾਣਿਆ ਜਾਂਦਾ? ਪ੍ਰਮੇਹ ਰੋਗ। ਸੋ ਪ੍ਰਮੇਹ ਰੋਗ 20 ਤਰ੍ਹਾਂ ਦੇ ਹੁੰਦੇ ਨੇ, 20 ਪ੍ਰਕਾਰ ਦੇ ਪ੍ਰਮੇਹ ਰੋਗ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਰੋਗ ਆ ਧਾਤੂ ਪ੍ਰਮੇਹ, ਸ਼ੁਕਰ ਪ੍ਰਮੇਹ, ਮਤਲਬ ਵੀਰੇ ਦਾ ਪਿਸ਼ਾਬ ਦੇ ਰਸਤੇ ਆਉਣਾ, ਉਹਨੂੰ ਪਿਸ਼ਾਬ ਦੇ ਰਸਤੇ ਕੁਝ ਵੀ ਆ ਰਿਹਾ ਉਹਨੂੰ ਪ੍ਰਮੇਹ ਰੋਗ ਕਿਹਾ ਜਾਂਦਾ। 10 ਬਾਤਜ, 6 ਕਫਜ ਅਤੇ 4 ਪਿੱਤਜ, ਪਿੱਤਜ, ਕਫਜ, ਬਾਤਜ, ਅਲੱਗ-ਅਲੱਗ ਪ੍ਰਮੇਹ ਨੇ। ਸੋ ਇਹ ਜਿਹੜਾ ਪ੍ਰਮੇਹ ਹੈ ਸ਼ੁਕਰ ਪ੍ਰਮੇਹ, ਇਹ ਕਫਜ ਪ੍ਰਮੇਹ ਚ ਆਉਂਦਾ। ਸੋ ਚਲੋ ਵੀਡੀਓ ਆਪਾਂ ਜ਼ਿਆਦਾ ਲੰਬੀ ਨਾ ਕਰੀਏ, ਇੰਨੀ ਡਿਟੇਲ 'ਚ ਜਾਣ ਦੀ ਲੋੜ ਨਹੀਂ, ਮੈਂ ਤੁਹਾਨੂੰ ਅੱਗੇ ਨੁਸਖਾ ਦੱਸਦਾ। ਮੈਂ ਤੁਹਾਨੂੰ ਦੱਸਦਾ ਵੀ ਅਗਰ ਤੁਸੀਂ ਮਾਪੇ ਹੋ ਤਾਂ ਵੀਡੀਓ ਧਿਆਨ ਨਾਲ ਦੇਖਿਓ, ਚਾਹੇ ਮਾਵਾਂ ਚਾਹੇ ਤੁਸੀਂ ਪਿਓ, ਹਨਾ, ਸਾਰਿਆਂ ਨੂੰ ਦੇਖਣ ਵਾਲੀ ਵੀਡੀਓ ਹੈ। ਤੇ ਇੱਕ ਨੌਜਵਾਨਾਂ ਨੂੰ ਬੇਨਤੀ ਕਰਦਾ, ਤੁਸੀਂ ਜਵਾਨ ਹੋ ਰਹੇ ਹੋ, ਤੁਸੀਂ ਬਚਪਨ 'ਚ ਆਪਦੇ ਮਾਤਾ ਪਿਤਾ ਤੋਂ ਹਰੇਕ ਗੱਲ ਨਹੀਂ ਲੁਕਾਉਂਦੇ ਸੀ, ਹਨਾ। ਹੁਣ ਤੁਸੀਂ ਜਵਾਨ ਹੋ ਗਏ, ਤੁਹਾਨੂੰ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਹੈ, ਤੁਹਾਡੇ ਪਿਸ਼ਾਬ ਦੇ ਰਸਤੇ ਕੋਈ ਗਿੱਲਾ ਗਿੱਲਾ ਜਾਂ ਕੁਛ ਆਉਣ ਲੱਗ ਗਿਆ, ਤੁਹਾਡੀ ਉਮਰ ਚੜ੍ਹਦੀ ਜਵਾਨੀ ਹੈ, ਤੁਸੀਂ 20 ਸਾਲ ਦੇ ਹੋ, 25 ਸਾਲ ਦੇ ਹੋ, ਤੁਹਾਡੀ ਹਜੇ ਮੈਰਿਜ ਨਹੀਂ ਹੋਈ ਚਾਹੇ ਜਾਂ ਮੈਰਿਜ ਹੋ ਚੁੱਕੀ ਹੈ, ਚਲੋ ਫਿਰ ਤਾਂ ਤੁਸੀਂ ਆਪਣੇ ਜੀਵਨ ਸਾਥੀ ਨੂੰ ਦੱਸ ਦੋਗੇ ਨਾ, ਆਪਦੀ ਵਾਈਫ ਨੂੰ ਦੱਸ ਦੋਗੇ ਕੋਈ ਸਮੱਸਿਆ। ਤੇ ਜਿੰਨਾ ਚਿਰ ਤੁਹਾਡਾ ਵਿਆਹ ਨਹੀਂ ਹੁੰਦਾ, ਤੁਸੀਂ ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸੋ ਵੀ ਮੈਨੂੰ ਆਹ ਪ੍ਰੋਬਲਮ ਹੈਗੀ ਆ। ਕਈ ਵਾਰੀ ਤਾਂ ਬੱਚਿਆਂ ਨੂੰ ਜਾਂ ਮੁੰਡਿਆਂ ਨੂੰ ਵੱਡੀ ਉਮਰ 'ਚ ਜਾ ਕੇ ਨਾਈਟ ਫਾਲ ਹੋਣ ਲੱਗ ਜਾਂਦਾ, ਜਦੋਂ ਚੜ੍ਹਦੀ ਜਵਾਨੀ ਹੁੰਦੀ ਆ, ਰਾਤ ਨੂੰ ਡਿਸਚਾਰਜ ਜਿਹਾ ਹੋ ਜਾਣਾ। ਕਈ ਮੁੰਡੇ ਆਪਣੇ ਆਪ ਨੂੰ ਮਹਿਸੂਸ ਕਰਨਗੇ ਵੀ ਇਹ ਮੈਨੂੰ ਪਤਾ ਨਹੀਂ ਕਿਉਂ ਹੋਣ ਲੱਗ ਗਿਆ, ਮੈਨੂੰ ਮੰਮੀ ਡੈਡੀ ਕੀ ਕਹਿਣਗੇ, ਮੇਰੇ ਮਾਤਾ ਪਿਤਾ ਕੀ ਕਹਿਣਗੇ, ਵੀ ਇਹ ਕਿਉਂ ਹੋ ਗਿਆ, ਐਵੇਂ ਕੀ ਹੋ ਗਿਆ, ਵੀ ਮੈਂ ਕੋਈ ਗਲਤ ਕੰਮ ਕਰਿਆ ਤਾਂ ਹੋ ਗਿਆ। ਸੋ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ, ਇਹ ਕੋਈ ਗਲਤ ਕੰਮ ਨਹੀਂ, ਕਿਸੇ ਨਾਲ ਨਹੀਂ ਇਹ ਚੀਜ਼ ਹੁੰਦੀ। ਸੋ ਇਹ ਹੁੰਦੀ ਆ ਕੋਈ ਖਾਣ ਪਾਣ ਤੁਹਾਡਾ ਇਹੋ ਜਿਹਾ ਹੋ ਗਿਆ, ਤੁਸੀਂ ਗਰਮ ਚੀਜ਼ਾਂ ਵੱਧ ਖਾ ਰਹੇ ਹੋ, ਕੋਈ ਬਾਹਰਲਾ ਫਾਸਟ ਫੂਡ ਖਾ ਰਹੇ ਹੋ, ਜੰਕ ਫੂਡ ਖਾ ਰਹੇ ਹੋ, ਤੇ ਤੁਹਾਡਾ ਖਾਣ ਪਾਣ ਠੀਕ ਨਹੀਂ ਹੈਗਾ, ਤੁਸੀਂ ਆਪਣੀ ਨੀਂਦ ਨਹੀਂ ਪੂਰੀ ਕਰਦੇ, ਜਾਂ ਕੋਈ ਟੈਨਸ਼ਨ ਆ ਤੁਹਾਡੇ ਦਿਮਾਗ ਦੇ ਵਿੱਚ। ਸੋ ਜਾਂ ਤੁਸੀਂ ਕੋਈ ਦੇਸ਼ ਵਿਦੇਸ਼ 'ਚ ਨਾ ਬਾਹਰ ਚਲੇ ਗਏ, ਇੰਡੀਆ ਤੋਂ ਬਾਹਰ ਚਲੇ ਗਏ, ਉੱਥੇ ਸਟਰਗਲ ਕਰ ਰਹੇ ਹੋ, ਤੇ ਕਿਸੇ ਨੂੰ ਵੀ ਇਹ ਸਮੱਸਿਆ ਆ ਜਾਂਦੀ ਆ, ਜਿਹਨੂੰ ਕਹਿੰਦੇ ਆ ਧਾਤ ਰੋਗ, ਸ਼ੁਕਰ ਪ੍ਰਮੇਹ, ਵੀਰੇ ਦਾ ਪਿਸ਼ਾਬ ਦੇ ਰਸਤੇ ਆਉਣਾ। ਇੱਕ ਤਾਂ ਸੁਪਨ ਦੋਸ਼ ਹੋ ਜਾਂਦਾ ਰਾਤ ਨੂੰ, ਜਿਹਨੂੰ ਕਹਿੰਦੇ ਸੁਪਨ ਦੋਸ਼ ਹੋ ਗਿਆ, ਹਨਾ, ਰਾਤ ਨੂੰ ਆਪਣੇ ਆਪ ਸੁਪਨ ਦੇ ਵਿੱਚ ਡਿਸਚਾਰਜ ਜਿਹਾ ਹੋ ਜਾਂਦਾ ਕੁਛ।
ਸੋ ਮਤਲਬ ਕਹਿਣ ਦਾ ਮੇਰਾ ਸਭ ਤੋਂ ਪਹਿਲਾਂ ਇਹੀ ਹੈ ਵੀ ਆਪਣੇ ਮਾਪਿਆਂ ਨੂੰ ਜ਼ਰੂਰ ਦੱਸਿਆ ਕਰੋ ਜਾਂ ਵੱਡੇ ਕਿਸੇ ਆਪਣਾ ਭਰਾ ਨੂੰ ਦੱਸੋ ਜਾਂ ਦੋਸਤ ਨੂੰ, ਕਿਸੇ ਨੂੰ ਵੀ ਸ਼ੇਅਰ ਕਰੋ, ਇਹਦਾ ਸਹੀ ਤਰੀਕੇ ਨਾਲ ਇਲਾਜ ਕਰਾਓ। ਸੋ ਚਲੋ ਹੁਣ ਵੀਡੀਓ ਜ਼ਿਆਦਾ ਲੰਬੀ ਨਾ ਕਰੀਏ ਨਾ, ਆਪਾਂ ਜਲਦੀ ਮੁੱਦੇ ਤੇ ਆਈਏ। ਇਹ ਪਿਸ਼ਾਬ ਕਰਨ ਤੋਂ ਪਹਿਲਾਂ ਜਾਂ ਮਗਰੋਂ ਹੋ ਜਾਂਦਾ, ਇਹਦੇ ਪਿੱਛੇ ਕਾਰਨ ਬਹੁਤ ਨੇ। ਕਬਜ਼ ਵੀ ਹੋ ਸਕਦਾ ਤੁਹਾਡਾ ਕਾਰਨ, ਤੇ ਕਬਜ਼ ਆ ਤੁਹਾਨੂੰ, ਤੁਹਾਡੇ ਮਿਹਦੇ 'ਚ ਗਰਮੀ ਹੈ, ਤੁਸੀਂ ਸਟ੍ਰੈਸ 'ਚੋਂ ਹਨਾ, ਕੋਈ ਵੀ ਕਾਰਨ ਹੋ ਸਕਦਾ ਇਹਦਾ। ਤੇ ਦੂਸਰਾ ਕਈਆਂ ਨੂੰ ਹੁੰਦਾ ਵੀ ਕੋਈ ਇਹੋ ਜਿਹਾ ਕੋਈ ਚਿੱਤਰ ਸਾਹਮਣੇ ਆ ਗਿਆ, ਕੋਈ ਇਹੋ ਜਿਹਾ ਸੀਨ ਸਾਹਮਣੇ ਆ ਗਿਆ, ਕੋਈ ਮਤਲਬ ਕਿ ਕੋਈ ਨਗਨ ਕੋਈ ਸੀਨ ਸਾਹਮਣੇ ਆ ਗਿਆ, ਤੇ ਉਹਦੇ ਕਰਕੇ ਕਈਆਂ ਨੂੰ, ਨੌਜਵਾਨਾਂ ਨੂੰ ਚਿਪਚਿਪਾ ਪਾਣੀ ਆਉਣ ਲੱਗ ਜਾਂਦਾ, ਡਿਸਚਾਰਜ ਹੋਣ ਲੱਗ ਜਾਂਦਾ। ਸੋ ਕਈ ਆਪਣੀ ਜੀਵਨ ਸਾਥਣ ਦੇ ਕੋਲ ਜਾਂਦੇ ਨੇ, ਆਪਣੀ ਵਾਈਫ ਦੇ ਕੋਲ ਜਾਂਦੇ, ਨੇੜੇ ਜਾਂਦੇ ਨੇ, ਨੇੜੇ ਜਾਣ ਨਾਲ ਉਹਨਾਂ ਨੂੰ ਇੱਛਾ ਹੁੰਦੀ ਹੈ ਕੋਈ ਇੱਦਾਂ ਦੀ ਮੰਨ ਲਓ, ਤਾਂ ਉਹਨਾਂ ਦਾ ਡਿਸਚਾਰਜ ਹੋ ਜਾਂਦਾ, ਪਾਣੀ ਜਿਹਾ ਆ ਜਾਂਦਾ, ਮਤਲਬ ਕਿ ਜਿਹੜਾ ਬਿਲਕੁਲ ਨਹੀਂ ਆਉਣਾ ਚਾਹੀਦਾ। ਜਿਹੜੀ ਸਮੱਸਿਆ, ਜਿਹੜਾ ਪਾਣੀ ਆਉਣਾ, ਇਹ ਮਾਡਰਨ ਸਾਇੰਸ ਤੋਂ ਬਿਲਕੁਲ ਬਾਹਰ ਆ। ਮਾਡਰਨ ਸਾਇੰਸ ਦਾ ਇਹਦੇ ਉੱਪਰ ਕੋਈ ਡਾਇਗਨੋਜ਼ ਨਹੀਂ ਹੈਗਾ। ਮੇਰੇ ਕੋਲ ਬਹੁਤ ਨੌਜਵਾਨ ਆਉਂਦੇ ਨੇ, ਕਹਿਣਗੇ ਅਸੀਂ ਡਾਕਟਰ ਕੋਲ ਜਾਏ ਜੀ, ਵੀ ਡਾਕਟਰ ਨੇ ਸਾਨੂੰ ਕਿਹਾ ਹੈ ਕੋਈ ਬਿਮਾਰੀ ਨਹੀਂ, ਕੁਝ ਨਹੀਂ ਹੈਗਾ ਇਹ, ਠੀਕ ਹੈ ਜੀ। ਪਰ ਮੈਂ ਕਹੂੰਗਾ ਵੀ ਇਹ ਤੁਹਾਡਾ ਠੀਕ ਹੋਣਾ ਚਾਹੀਦਾ, ਇਹ ਕੋਈ ਨੈਚੁਰਲ ਨਹੀਂ ਹੈਗਾ। ਜਿਹੜਾ ਪਾਣੀ ਆਉਣਾ ਠੀਕ ਹੋਣਾ ਚਾਹੀਦਾ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਹਾਨੂੰ ਕੋਈ ਇੱਛਾ ਹੋਈ, ਤੁਹਾਡਾ ਕੰਮ ਜਾਗਰਤ ਹੋਇਆ ਕਹਿ ਦਈਏ, ਵੀ ਤੁਹਾਨੂੰ ਇੱਦਾਂ ਦੀ ਅਟਰੈਕਸ਼ਨ ਹੁੰਦੀ ਹੈ ਕੋਈ ਕਿਸੇ ਤਰ੍ਹਾਂ ਦੀ ਮਾਈਂਡ ਦੇ ਵਿੱਚ, ਵੀ ਤੁਹਾਡਾ ਪਾਣੀ ਆ ਗਿਆ, ਬਿਲਕੁਲ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਤੁਹਾਡਾ ਇਰੈਕਸ਼ਨ ਡਾਊਨ ਹੋ ਜੂ। ਮੰਨਿਆ ਵੀ 100 ਦੇ ਵਿੱਚੋਂ ਕਿਸੇ ਇੱਕ ਜਣੇ ਦਾ ਇਰੈਕਸ਼ਨ ਨਹੀਂ ਘਟਦਾ, ਵੀ ਪਾਣੀ ਆ ਕੇ ਉਹ ਉੱਦਾਂ ਹੀ ਸਟਿਲ ਰਹਿੰਦਾ, ਠੀਕ ਰਹਿੰਦਾ। ਅਤੇ ਦੂਸਰਾ ਇਹ ਨਹੀਂ ਹੋਣਾ ਚਾਹੀਦਾ ਨਾ। ਆਯੁਰਵੇਦ ਦੇ ਵਿੱਚ ਇਹਨੂੰ ਮੰਨਿਆ ਜਾਂਦਾ ਵੀ ਇਹ ਪ੍ਰਮੇਹ ਰੋਗ 'ਚ ਹੀ ਆਊਗਾ, ਚਾਹੇ ਤੁਹਾਡੀ ਧਾਤ ਪੈਂਦੀ ਆ ਪਿਸ਼ਾਬ ਦੇ ਰਸਤਿਓਂ, ਚਾਹੇ ਤੁਹਾਡੀ ਕੋਈ ਮਨ ਦੇ ਵਿੱਚ ਇੱਛਾ ਹੋਊਗੀ ਕੋਈ ਇੱਦਾਂ ਦੀ, ਉਦੋਂ ਪਾਣੀ ਜਾ ਜਾਂਦਾ, ਉਹ ਵੀ ਧਾਤ ਰੋਗ 'ਚ ਹੀ ਆਊਗਾ। ਉਹਨੂੰ ਧਾਤ ਰੋਗ ਦਾ ਹੀ ਰੂਪ ਮੰਨਾਂਗੇ, ਇਹੀ ਬਿਮਾਰੀ ਆ ਇਹ, ਪਰ ਠੀਕ ਹੋ ਜੂਗੀ, ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਠੀਕ ਹੋ ਜਾਂਦੀ ਹੈ। ਸੋ ਮੈਂ ਇਹੀ ਕਹਿਣਾ ਹੁੰਦਾ ਬਾਰ-ਬਾਰ ਮਾਪਿਆਂ ਨੂੰ ਦੱਸ ਦਿਆ ਕਰੋ, ਲੁਕੋਇਆ ਨਾ ਕਰੋ। ਕਈ ਨੌਜਵਾਨ ਇਹੋ ਜਿਹੇ ਨੇ, ਰੋਂਦੇ ਨੇ ਆ ਕੇ ਮੇਰੇ ਕੋਲ, ਉਹ ਕਹਿੰਦੇ ਨੇ ਜੀ ਵੀ ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ ਵੀ ਇਹ ਠੀਕ ਨਹੀਂ ਹੋਏ, ਬਹੁਤ ਦਵਾਈਆਂ ਖਾ ਲਈਆਂ, ਬਹੁਤ ਵੈਦਾਂ ਕੋਲ, ਡਾਕਟਰਾਂ ਕੋਲ ਚਲੇ ਗਏ, ਤੇ ਬਹੁਤ ਨੇ ਸਾਡੇ ਪੈਸੇ ਬਹੁਤ ਲੁੱਟੇ ਵੀ ਨੇ, ਤੇ ਪਰ ਠੀਕ ਨਹੀਂ ਹੋਏ। ਸੋ ਮੈਂ ਕਹਿਣਾ ਆਹ ਤੁਸੀਂ ਇੱਕ ਦੋ ਚੀਜ਼ਾਂ ਦੱਸਦਾ, ਘਰੇ ਕਰਨਾ ਸ਼ੁਰੂ ਕਰ ਦਿਓ, ਇਹਦੇ ਨਾਲ ਤੁਹਾਡਾ ਹੱਲ ਹੋ ਸਕਦਾ। ਫਿਰ ਵੀ ਨਹੀਂ ਹੁੰਦਾ, ਤੁਹਾਡੀ ਬਿਮਾਰੀ ਅੜੀ ਹੋਈ ਆ, ਬਾਹਲੀ ਜ਼ਿਆਦਾ ਕਸੂਤੀ ਫਸੀ ਹੋਈ ਆ ਬਿਮਾਰੀ ਤੁਹਾਡੀ, ਇਹ ਸਮੱਸਿਆ ਨਹੀਂ ਹੱਲ ਹੋ ਰਹੀ, ਤਾਂ ਮੈਨੂੰ ਮਿਲ ਸਕਦੇ ਹੋ, ਜਾਂ ਫਿਰ ਦੇਸ਼ ਵਿਦੇਸ਼ 'ਚ ਕਿਤੇ ਵੀ ਹੋ, ਮੇਰੇ ਨਾਲ ਗੱਲਬਾਤ ਕਰਕੇ ਦਵਾਈ ਬੂਟੀ ਮੰਗਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਮੈਂ ਕਹਿਣਾ ਵੀ ਦੇਸ਼ ਵਿਦੇਸ਼ 'ਚ ਕਿਤੇ ਵੀ ਨੌਜਵਾਨ ਹੈਗੇ ਨੇ, ਤੁਸੀਂ ਮੁੰਡੇ ਹੋ ਨਾ, ਘਰ ਤੋਂ ਬਾਹਰ ਜਾ ਕੇ ਤੁਹਾਨੂੰ ਸਟਰਗਲ ਕਰਨੀ ਪੈਂਦੀ ਹੈ, ਪਰ ਮਾਪਿਆਂ ਤੋਂ ਲੁਕੋਇਆ ਨਾ ਕਰੋ, ਦੱਸ ਦਿਆ ਕਰੋ। ਆਪਣੇ ਆਪ ਅੰਦਰੋਂ ਅੰਦਰ ਹੀ ਮਤਲਬ ਕਿ ਹੁਣ ਆਪਣੇ ਆਪ ਨੂੰ ਡਿਪਰੈਸ਼ਨ 'ਚ ਲੈ ਜਾਇਆ ਕਰੋ। ਕਈ ਮੁੰਡੇ ਇਸ ਕਰਕੇ ਇੰਨੇ ਜ਼ਿਆਦਾ ਡਿਪਰੈਸ਼ਨ 'ਚ ਹੋ ਜਾਂਦੇ ਨੇ, ਉਹ ਸੁਸਾਈਡ ਕਰਨ ਬਾਰੇ ਵੀ ਸੋਚ ਲੈਂਦੇ ਨੇ ਵੀ ਮੈਂ ਬਸ ਆਪਣਾ ਜੀਵਨ ਲੀਲਾ ਸਮਾਪਤ ਕਰ ਲਾਂ, ਮੈਂ ਮਰ ਜਾਊਂਗਾ, ਵੀ ਬਸ ਮੈਥੋਂ ਹੁਣ ਸਹਿਣ ਨਹੀਂ ਹੁੰਦਾ, ਇਹ ਸਮੱਸਿਆ ਹੱਲ ਨਹੀਂ ਹੋਣੀ ਮੇਰੀ। ਇਹੋ ਜਿਹਾ ਕੁਛ ਨਹੀਂ, ਦੁਨੀਆ 'ਚ ਸਾਰਾ ਕੁਛ ਠੀਕ ਹੋ ਜਾਂਦਾ, ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਇੱਥੇ ਨਾ ਠੀਕ ਹੋਵੇ। ਸੋ ਬਾਕੀ ਚਲੋ ਹੁਣ ਕਰਨਾ ਕੀ ਹੈ, ਇੱਕ ਦੋ ਚੀਜ਼ਾਂ ਨੋਟ ਕਰੋ।
ਇੱਕ ਤਾਂ ਤੁਸੀਂ ਲੈਣਾ ਤ੍ਰਿਫਲਾ ਚੂਰਨ, ਕਿਤੋਂ ਵੀ ਲੈ ਲਓ, ਬਾਜ਼ਾਰ ਚੋਂ ਮਿਲ ਜਾਂਦਾ ਤ੍ਰਿਫਲਾ ਚੂਰਨ। ਤੇ ਤਿੰਨ ਚੀਜ਼ਾਂ ਦਾ ਬਣਦਾ, ਹਰੜ, ਬਹੇੜਾ, ਆਮਲਾ। ਠੀਕ ਹੈ ਜੀ, ਤੁਸੀਂ ਬਣਿਆ ਬਣਾਇਆ ਲੈ ਲਓ, ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ, ਖਾਣੇ ਤੋਂ 1 ਘੰਟਾ ਬਾਅਦ ਲੈਣਾ ਇਹ, ਪਾਣੀ ਨਾਲ। ਪੈਣ ਲੱਗੇ ਰਾਤ ਨੂੰ ਇੱਕ ਵਾਰੀ, ਦਿਨੇ ਦੋ ਟਾਈਮ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਤੇ ਦੂਸਰਾ ਤੁਸੀਂ ਲੈਣਾ, ਇੱਕ ਲੈਣਾ ਗੁਲਕੰਦ। ਗੁਲਕੰਦ ਹੁੰਦੀ ਹੈ ਗੁਲਾਬ ਦੇ ਫੁੱਲਾਂ ਦੀ ਗੁਲਕੰਦ। ਉਹ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਥੋੜੇ ਕੋਸੇ ਦੁੱਧ ਨਾਲ ਇੱਕ ਚਮਚ ਲੈਣਾ ਉਹਦਾ, 1 ਤੋਂ 2 ਚਮਚ ਵੀ ਲੈ ਸਕਦੇ ਆ ਰਾਤ ਨੂੰ ਕੋਸੇ ਦੁੱਧ ਨਾਲ। ਉਸ ਤੋਂ ਪਹਿਲਾਂ ਤ੍ਰਿਫਲਾ ਚੂਰਨ ਜਿਹੜਾ ਘੰਟਾ ਪਹਿਲਾਂ ਲੈ ਲਓ। ਤ੍ਰਿਫਲਾ ਚੂਰਨ ਤਾਂ ਖਾਣੇ ਤੋਂ ਘੰਟਾ ਕੁ ਬਾਅਦ ਲੈ ਲਓ, ਤੇ ਜਿਹੜੀ ਗੁਲਕੰਦ ਆ ਉਹ ਹੋਰ ਉਹ ਤੋਂ ਗੈਪ ਨਾਲ ਪੈਣ ਲੱਗੇ ਲੈ ਲਓ, 1.5 2 ਚਮਚੇ ਜਾਂ 1 ਚਮਚਾ ਰਾਤ ਨੂੰ ਕੋਸੇ ਦੁੱਧ ਨਾਲ। ਤ੍ਰਿਫਲਾ ਚੂਰਨ ਦਿਨ 'ਚ ਦੋ ਵਾਰੀ ਲੈਣਾ। ਸੋ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਬਿਲਕੁਲ ਕੋਈ ਗਰਮ ਚੀਜ਼ ਨਾ ਖਾਓ, ਕੋਈ ਸ਼ਰਾਬ ਨਹੀਂ ਪੀਣੀ, ਕੋਈ ਅਚਾਰ ਨਹੀਂ ਖਾਣਾ, ਕੋਈ ਮੀਟ ਮਾਸ ਨਹੀਂ ਖਾਣਾ। ਇਹਦੇ ਵਿੱਚ ਪਰਹੇਜ਼ ਰੱਖਣੇ ਨੇ, ਇਹ ਪਰਹੇਜ਼ ਬਹੁਤ ਜ਼ਰੂਰੀ ਨੇ ਇਹਦੇ ਵਿੱਚ। ਸੋ ਕੋਈ ਜਿਹੜਾ ਕੋਈ ਜਰਦਾ ਵਗੈਰਾ ਖਾਂਦਾ ਉਹ ਨਹੀਂ ਖਾਣਾ, ਕੋਈ ਇਹੋ ਜਿਹਾ ਕੋਈ ਵੀ ਕੋਈ ਨਸ਼ੇ ਵਾਲੀ ਚੀਜ਼ ਨਹੀਂ ਵਰਤਣੀ ਹੈਗੀ। ਲਾਲ ਮਿਰਚ ਦਾ ਪਰਹੇਜ਼ ਰੱਖਣਾ, ਲਸਣ ਬੰਦ ਕਰ ਦਿਓ, ਲਸਣ ਨਹੀਂ ਖਾਣਾ, ਲਸਣ ਦਾ ਪਰਹੇਜ਼ ਕਰ ਲਓ। ਤੇਜ਼ ਮਿਰਚ ਮਸਾਲੇ ਨਹੀਂ ਸਬਜ਼ੀਆਂ 'ਚ ਵਰਤਣੇ, ਬਿਲਕੁਲ ਲਾਈਟ ਹਲਕਾ ਭੋਜਨ ਕਰਨਾ ਅਤੇ ਦਿਨੇ ਫਲ ਫਰੂਟ ਹਰ ਰੋਜ਼ ਖਾਓ। ਸੋ ਫਲ ਫਰੂਟ ਤੁਸੀਂ ਚੰਗੀ ਪਲੇਟ ਭਰ ਕੇ ਫਲ ਫਰੂਟ ਡੇਲੀ ਖਾਓ ਦਿਨੇ, ਤੇ ਸਲਾਦ ਲਓ ਦਿਨੇ, ਤੇ ਗਰਮ ਚੀਜ਼ਾਂ ਬੰਦ ਕਰ ਦਿਓ। ਸੋ ਬਸ ਇਹੀ ਆ ਵੀ ਭੋਜਨ ਥੋੜਾ ਜਿਹਾ ਹਲਕਾ ਲਓ ਤੇ ਫਲ ਫਰੂਟ ਵੱਧ ਤੋਂ ਵੱਧ ਖਾਓ ਦਿਨੇ, ਮਿਰਚ ਮਸਾਲੇ ਬੰਦ ਕਰ ਦਿਓ ਤੇ ਬਿਲਕੁਲ ਇਹ ਬਿਮਾਰੀ ਨੂੰ ਆਪਾਂ ਠੀਕ ਕਰ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਵੀ ਬਹੁਤ ਨੁਸਖੇ ਨੇ ਇਹਦੇ ਵਿੱਚ, ਇਹ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਿਆ, ਇਹਦੇ ਨਾਲ ਵੀ ਤੁਹਾਡਾ ਜਿਹੜਾ ਹੱਲ ਹੋ ਸਕਦਾ। ਬਾਕੀ ਕਾਮ ਉਤੇਜਕ ਦਵਾਈਆਂ ਇਹਦੇ ਵਿੱਚ ਬਿਲਕੁਲ ਨਹੀਂ ਖਾਈਦੀਆਂ। ਤੁਹਾਡੀ ਅਗਰ ਕੋਈ ਦਿਮਾਗ ਦੇ ਵਿੱਚ ਇਹੋ ਜਿਹੀ ਕਹਾਣੀ ਜ਼ਿਆਦਾ ਆਉਂਦੀ ਆ, ਜ਼ਿਆਦਾ ਤੁਹਾਡੇ ਦਿਮਾਗ ਦੇ ਵਿੱਚ ਥੋੜਾ ਮਤਲਬ ਕਹਿ ਲਈਏ ਆਪਣਾ ਇੱਧਰ ਉੱਧਰ ਭਟਕਦਾ ਦਿਮਾਗ ਤੁਹਾਡਾ, ਆਪਣੇ ਦਿਮਾਗ ਨੂੰ ਕੰਟਰੋਲ 'ਚ ਕਰੋ। ਆਪਣਾ ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਵੀ ਤੁਸੀਂ ਜਾਂਦੇ ਹੋ, ਥੋੜਾ ਜਿਹਾ ਧਿਆਨ ਲਾਓ ਤੇ ਮੈਡੀਟੇਸ਼ਨ ਕਰੋ ਥੋੜਾ ਬਹੁਤਾ, ਆਪਣੇ ਦਿਮਾਗ ਨੂੰ ਭਟਕਣ ਨਾ ਦਿਓ। ਅਤੇ ਜ਼ਰੂਰੀ ਨਹੀਂ ਵੀ ਇਸ ਕਰਕੇ ਇਹ ਪ੍ਰੋਬਲਮ ਆਉਂਦੀ ਆ, ਪ੍ਰੋਬਲਮ ਤਾਂ ਗਰਮ ਚੀਜ਼ਾਂ ਕਰਕੇ, ਕਬਜ਼ ਕਰਕੇ ਵੀ ਆ ਜਾਂਦੀ ਆ। ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ। ਇਹ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ, ਦਿਓ ਆਗਿਆ। ਖੁਸ਼ ਰਹੋ, ਤੰਦਰੁਸਤ ਰਹੋ।